ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਵਾਂਗ ਤੇ ਅਸੀਂ ਨਾਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਤੁਸੀਂ ਵੀ ਤਿਆਰ ਹੋਵੋਗੇ ਸਾਡਾ ਗੀਤ ਸੁਣਨ ਲਈ ਤੇ ਅਸੀਂ ਵੀ ਤਿਆਰ ਹਾਂ ਤੁਹਾਨੂੰ ਗੀਤ ਸੁਣਾਉਣ ਲਈ। ਤੇ ਆਜੋ ਫਿਰ ਮਾਣੀਏ ਆਪਾਂ ਇਸ ਗੀਤ ਦਾ ਆਨੰਦ। ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਗੁਰਦੇ ਕਦੇ ਫੇਲ ਨਹੀਂ ਹੋਣਗੇ। ਉਹ ਕਾਪੀ ਪੈਨਸਲ ਲੈ ਕੇ ਬਹਿ ਜਿਓ, ਪਹਿਲਾਂ ਹੀ ਪਾਇਆ ਹੋਇਆ ਨੁਕਤਾ, ਹੁਣ ਦੇਰ ਬਾਅਦ ਰਿਪੀਟ ਕਰ ਰਹੀ ਹਾਂ, ਹੈ ਨਾ। ਜ਼ਰੂਰ ਦੇਖ ਲਿਓ, ਜੇ ਪਹਿਲਾਂ ਲਿਖਿਆ ਹੋਇਆ ਤਾਂ ਠੀਕ ਹੈ, ਅਤੇ ਜਿਹਨੂੰ ਲੋੜ ਆ ਉਹਨੂੰ ਜ਼ਰੂਰ ਵਰਤ ਕੇ ਦੇਖਿਓ ਅਤੇ ਤੁਹਾਨੂੰ ਡਾਇਲਸਿਸ ਕਰਾਉਣ ਦੀ ਲੋੜ ਨਹੀਂ ਪੈਣੀ। ਅਤੇ ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ। ਸੁਣੋ ਇਸ ਗੀਤ ਨੂੰ। ਗੀਤ ਦੇ ਬੋਲ ਨੇ ਦੋ ਤਾਰਾ ਵੱਜਦਾ ਵੇ, ਹੈ ਨਾ। ਆ ਲਓ, ਸੁਣੋ ਇਸ ਗੀਤ। ਆ ਜਾਓ ਫਿਰ ਲਾਈਏ ਰੌਣਕਾਂ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਵੇ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ ਵੇ, ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ ਵੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ, ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ ਸਾਨੂੰ ਕਾਹਦੀ ਚੋਰੀ ਵੇ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਮੈਂ ਤੇਰੀ ਸੱਜਣਾ ਵੇ, ਵੇ ਤੂੰ ਮੇਰਾ ਸੱਜਣ ਰੰਗੀਲਾ ਵੇ, ਮੈਂ ਤੇਰੀ ਸੱਜਣਾ ਵੇ, ਵੇ ਤੂੰ ਮੇਰਾ ਸੱਜਣ ਰੰਗੀਲਾ। ਮੈਂ ਸਮਝ ਬੇਸਮਝ ਹੋਈ ਵੇ ਤੂੰ ਸੋਹਣਾ ਸ਼ੈਲ ਛਬੀਲਾ ਵੇ, ਮੈਂ ਸਮਝ ਬੇਸਮਝ ਹੋਈ ਵੇ ਤੂੰ ਮੇਰਾ ਸ਼ੈਲ ਛਬੀਲਾ। ਤੇਰੀ ਤੇ ਮੇਰੀ ਵੇ ਸੋਹਣਿਆ ਰੱਬ ਨੇ ਬਣਾਈ ਜੋੜੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਵੇ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਮੈਂ ਤੇਰੀ ਹੋ ਗਈ ਆਂ ਵੇ ਤੂੰ ਬਣਿਆ ਰਹੀਂ ਹੁਣ ਮੇਰਾ ਵੇ, ਮੈਂ ਤੇਰੀ ਹੋ ਗਈ ਆਂ ਵੇ ਤੂੰ ਬਣਿਆ ਰਹੀਂ ਹੁਣ ਮੇਰਾ। ਤੂੰ ਚੰਦ ਚਕੋਰੀ, ਮੈਂ ਹਰ ਦਮ ਧਿਆਨ ਧਰਾਂ ਨਿਤ ਤੇਰਾ ਵੇ, ਤੂੰ ਚੰਦ ਚਕੋਰੀ, ਮੈਂ ਹਰ ਦਮ
ਧਿਆਨ
ਕਰਾਂ ਮੈਂ ਤੇਰਾ। ਅਸੀਂ ਆਪੇ ਨਾ ਲਾਈਆਂ ਵੇ ਰਾਂਝਣਾ, ਲੱਗੀਆਂ ਜੋਰੋ ਜੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ ਵੇ, ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ। ਚੰਨ ਚੜਿਆ ਜਵਾਨੀ ਤੇ, ਪ੍ਰੀਤਾਂ ਲੱਗੀਆਂ ਨੂੰ ਜੱਗ ਜਾਣੇ ਵੇ। ਚੰਦ ਚੜਿਆ ਜਵਾਨੀ ਤੇ, ਪ੍ਰੀਤਾਂ ਲੱਗੀਆਂ ਨੂੰ ਜੱਗ ਜਾਣੇ, ਨਾ ਗੂਜੀ ਰਹਿੰਦੀ ਵੇ। ਕਹਿੰਦੇ ਸ਼ੌਂਕੀ ਸ਼ਹਿਰ ਸਿਆਣੇ ਵੇ, ਨਾ ਗੂਜੀ ਰਹਿੰਦੀ ਵੇ। ਕਹਿੰਦੇ ਸ਼ੌਂਕੀ ਸ਼ਹਿਰ ਸਿਆਣੇ, ਹੁਣ ਤੋੜੀ ਨਾ ਟੁੱਟਦੀ ਵੇ। ਵਾਰਸਾ ਵੱਜੀ ਟਾਈਮ ਦੀ ਡੋਰੀ ਵੇ, ਹੁਣ ਤੋੜੀ ਨਾ ਟੁੱਟਦੀ ਵੇ। ਵਾਰਸਾ ਵੱਜੀ ਟਾਈਮ ਦੀ ਡੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ ਵੇ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਵੇ ਚੱਲ ਨਿਉ ਕਰਵਾ ਲੈ ਵੇ ਰਾਂਝਣਾ ਤੂੰ ਕਾਲਾ ਮੈਂ ਗੋਰੀ ਵੇ ਚੱਲ ਨਿਉ ਕਰਵਾ ਲੈ ਵੇ ਰਾਂਝਣਾ ਤੂੰ ਕਾਲਾ ਮੈਂ ਗੋਰੀ।
ਲਓ।
ਲਓ ਜੀ, ਗੀਤ ਹੋਇਆ ਪੂਰਾ। ਉਮੀਦ ਆ ਤੁਹਾਨੂੰ ਬਹੁਤ ਪਸੰਦ ਆਇਆ ਹੋਣਾ ਗੀਤ, ਸਾਨੂੰ ਤਾਂ ਬਹੁਤ ਪਸੰਦ ਆਇਆ ਹੈ ਨਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ। ਅਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ, ਨੁਕਤੇ ਵੱਲ। ਕਾਪੀ ਪੈਨਸਲ ਲੈ ਲਈ ਤੁਸੀਂ? ਇਹ ਮੈਂ ਨਾ ਜਦੋਂ ਨੌਵੀਂ ਕਲਾਸ 'ਚ ਪੜ੍ਹਦੀ ਸੀ, ਸਾਡੇ ਮਾਸਟਰ ਜੀ ਨੇ ਦੱਸਿਆ ਸੀ, ਕਹਿੰਦੇ ਜਵਾਹਰ ਲਾਲ ਨਹਿਰੂ, ਪੰਡਿਤ ਜਵਾਹਰ ਲਾਲ ਨਹਿਰੂ ਸਾਡੇ ਪ੍ਰਧਾਨ ਮੰਤਰੀ ਇੱਥੇ ਜਦੋਂ ਆਏ ਸੀ, ਕਹਿੰਦੇ ਵੀ ਸਾਡੇ ਸਿਆਣਿਆਂ ਨੇ ਉਹਨਾਂ ਨੂੰ ਇਹ ਬੂਟੀ, ਇਟਸਟ ਬੂਟੀ ਪੱਟ ਕੇ ਦਿੱਤੀ ਸੀ, ਸਾਡੇ ਤੁਸੀਂ ਗਿਫਟ ਲੈ ਜਾਓ ਸਾਡੇ ਦੇਸ਼ ਦਾ, ਤੁਹਾਡੀ ਕਦੇ ਇਹਨੂੰ ਲਓ ਵਰਤੋਂ ਕਰੋ, ਕਦੇ ਕਿਡਨੀ ਫੇਲ ਨਹੀਂ ਹੋਣੀ। ਉਹ ਫਿਰ ਮੇਰੇ ਹੁਣ ਯਾਦ ਆ ਗਈ ਅਤੇ ਫਿਰ ਮੈਂ ਇਹ ਦੱਸਣ ਲੱਗ ਗਈ ਸਾਰਿਆਂ ਨੂੰ। ਇਟਸਟ ਆਹ ਹੁਣ ਸਮਾਂ ਹੁਣ ਉਹਦਾ, ਕਪਾਹਾਂ 'ਚ ਬਹੁਤ ਹੁੰਦੀ ਆ, ਸੜਕਾਂ 'ਤੇ ਪਲਾਟਾਂ 'ਚ ਹੋਈ ਖੜ੍ਹੀ ਆ ਹੈ ਨਾ, ਰੂੜੀਆਂ 'ਤੇ ਆਮ ਹੋ ਜਾਂਦੀਆਂ ਨੇ, ਮੱਝਾਂ ਬਹੁਤ ਖਾਂਦੀਆਂ ਨੇ ਹੈ ਨਾ। ਅਤੇ ਇਹਦਾ ਤੁਸੀਂ ਨਾ ਪਾਣੀ ਕੱਢ ਕੇ ਘੱਟੋ ਘੱਟ ਦੋ ਸੌ ਗ੍ਰਾਮ ਪਾਣੀ ਕੱਢ ਲਓ, ਇੰਨੀ ਮਤਲਬ ਲਿਆਓ ਤੁਸੀਂ ਉਹ, ਅਤੇ ਉਹ ਸਾਰੇ ਦਿਨ 'ਚ ਮਰੀਜ਼ ਨੂੰ ਇਹ ਦੋ ਸੌ ਪਾਣੀ, ਦੋ ਸੌ ਗ੍ਰਾਮ ਪਾਣੀ ਪਿਆ ਦਿਓ ਹੈ ਨਾ। ਅਤੇ ਇਹਦੀ ਭੁਰਜੀ ਬਣਾ ਕੇ ਵੀ ਚਾਹੇ ਸਾਰਾ ਪਰਿਵਾਰ ਖਾਓ ਇਟਸਟ ਦੀ ਹੈ ਨਾ। ਦਾਲ ਵਿੱਚ ਸਾਲ 'ਚ ਇੱਕ ਹਫ਼ਤੇ 'ਚ ਦੋ ਵਾਰੀ ਦਾਲ 'ਚ ਇੱਕ ਚੀਰਨੀ ਚੀਰ ਕੇ, ਜਿਵੇਂ ਆਪਾਂ ਉਹ ਪਾਉਂਦੇ ਹਾਂ ਮਤਲਬ ਪਾਲਕ ਪਾ ਦਿੰਦੇ ਹਾਂ ਹੈ ਨਾ, ਮੂੰਗੀ ਦਾਲ 'ਚ, ਕਿਸੇ ਵੀ ਦਾਲ 'ਚ ਪਾ ਦਿਓ, ਸਾਰਾ ਪਰਿਵਾਰ ਖਾਓ, ਕਿਸੇ ਨੂੰ ਪਿਸ਼ਾਬ ਸੰਬੰਧੀ ਕੋਈ ਵੀ ਸ਼ਿਕਾਇਤ ਨਹੀਂ ਰਹਿਣੀ। ਕਿਸੇ ਨੂੰ ਵੱਧ ਆਉਂਦਾ, ਕਿਸੇ ਨੂੰ ਘੱਟ ਆਉਂਦਾ, ਬਿਲਕੁਲ ਸਹੀ ਆਉਣ ਲੱਗ ਜਾਂਦਾ ਹੈ ਨਾ। ਅਤੇ ਇਹ ਇਸ ਦੀ ਵਰਤੋਂ ਤੁਸੀਂ ਕਰਨਾ ਨਾ ਭੁੱਲਿਓ ਅਤੇ ਸਾਰਾ ਪਰਿਵਾਰ ਹੀ, ਮਰੀਜ਼ ਨੂੰ ਤਾਂ ਸਪੈਸ਼ਲੀ ਦਿਓ ਹੈ ਨਾ। ਅਤੇ ਇਹ ਰੋਗ ਇਸ ਬੂਟੀ ਨਾਲ ਠੀਕ ਹੋਊਗਾ। ਅਤੇ ਕਦੇ ਵੀ ਤੁਹਾਨੂੰ ਇਹ ਗਰੰਟੀ ਹੈ ਇਹਦੀ ਤਾਂ, ਕਹਿੰਦੇ ਵੀ ਸਤਿਗੁਰੂ ਜੀ ਨੇ ਦੱਸਿਆ ਵੀ ਗਰੰਟੀ ਨਾਲ ਹੀ ਦੱਸਿਆ ਤੁਹਾਨੂੰ, ਇਹਦੀ ਮਤਲਬ ਇਹਦੀ ਵਰਤੋਂ ਕਰੋ, ਤੁਹਾਡੀ ਕਿਡਨੀ ਕਦੇ ਵੀ ਫੇਲ ਨਹੀਂ ਹੋਊਗੀ। ਅਤੇ ਆਮ ਤੁਸੀਂ, ਮੈਂ ਕਈ ਭੈਣਾਂ ਨੂੰ ਉਹਦੇ ਦਿਖਾ ਵੀ ਦਿੱਤੇ, ਕੋਈ ਇਹਨੂੰ ਚਪੱਤੀ ਕਹਿੰਦੇ ਨੇ, ਇੱਥੇ ਸਾਂਠੀ ਕਹਿੰਦੇ ਨੇ, ਬਰਨਾਲੇ ਵੱਲ ਅਸੀਂ ਇਟਸਟ ਕਹਿੰਦੇ ਹਾਂ ਹੈ ਨਾ, ਬਠਿੰਡੇ ਵੀ ਇਹਨੂੰ ਇਟਸਟ ਕਹਿੰਦੇ ਨੇ।
ਤੇ ਲੁਧਿਆਣੇ ਬੰਨੀ ਇਹਨੂੰ ਚਪੱਤੀ ਕਹਿੰਦੇ ਨੇ। ਕੋਈ ਮਤਲਬ ਵੱਖ ਵੱਖ ਨਾਂ ਨੇ ਇਹਦੇ, ਤੇ ਤੁਸੀਂ ਪੰਸਾਰੀ ਤੋਂ ਦੇਖ ਕੇ ਪਛਾਣ ਵੀ ਕਰ ਸਕਦੇ ਹੋ, ਤੇ ਨਹੀਂ ਕਿਸਾਨਾਂ ਨੂੰ ਤਾਂ ਆਮ ਪਤਾ ਹੁੰਦਾ, ਖੇਤਾਂ 'ਚ ਆਮ ਹੁੰਦੀ ਹੈ। ਤੇ ਜਿਹਨੂੰ ਵੀ ਇਹ ਰੋਗ ਹੈਗਾ ਤਾਂ ਉਹ ਜ਼ਰੂਰ ਇਹਦੀ ਇਹਦਾ ਪਾਣੀ ਕੱਢ ਕੇ ਮਰੀਜ਼ ਨੂੰ ਪਿਆਓ। ਤੁਹਾਨੂੰ ਡਾਕਟਰ ਦੇ ਜਾਣ ਦੀ ਲੋੜ ਨਹੀਂ ਪੈਣੀ। ਡਾਕਟਰ ਤਾਂ ਠੀਕ ਨਹੀਂ ਹੁੰਦੇ, ਇੰਨੇ ਡਾਇਲਸਿਸ ਕਰਾਉਂਦੇ ਤੁਰੇ ਫਿਰਦੇ ਨੇ, ਹੈ ਨਾ। ਭੈਣ ਇੱਕ ਮੈਨੂੰ ਕੈਨੇਡਾ ਤੋਂ ਰੋਜ਼ ਹੀ ਫੋਨ ਕਰਦੇ, ਪੰਜ ਸਾਲ ਹੋ ਗਏ ਉਹਨੂੰ ਡਾਇਲਸਿਸ ਕਰਾਉਂਦੇ ਨੂੰ। ਉਹਨੇ ਅੱਜ ਹੁਣ ਉਹ ਦੇਖਿਆ, ਕਹਿੰਦੇ ਇੱਥੇ ਸਿੱਟ, ਮੈਂ ਕਿਹਾ ਵੀ ਪਤਾ ਨਹੀਂ ਵੀ ਇੱਥੇ ਕਿ ਮੈਨੂੰ ਪਤਾ ਨਹੀਂ ਬੂਟੀ ਕਹੀ ਜਿਹੀ ਆ। ਉਹ ਕਹਿੰਦੀ ਮੈਂ ਹੁਣ ਲੈ ਕੇ ਦੇਖੂੰਗੀ, ਹੈ ਨਾ। ਕਹਿੰਦੀ ਇਹਨੂੰ ਰਿਸ਼ਤੇ 'ਚ ਹੀ ਕਹਿੰਦੇ ਨੇ। ਤੇ ਪੰਜ ਚਾਰ ਦਿਨ ਚੋਹਲਾ ਸਾਹਿਬ ਤੋਂ ਇੱਕ ਭੈਣ ਨੇ ਆਪਦੀ ਮਾਂ ਨੂੰ ਤਿੰਨ ਚਾਰ ਦਿਨ ਹੀ ਪਿਆਈ, ਤੇ ਉਹ ਕਹਿੰਦੀ ਮੇਰੀ ਮਾਂ ਡਾਇਲਸਿਸ ਕਰਾਉਣੋਂ ਹਟ ਗਈ, ਠੀਕ ਹੋ ਗਿਆ, ਇਟਸ ਦਾ ਪਾਣੀ ਪਿਆ ਸੀ, ਹੈ ਨਾ। ਤੇ ਲਓ ਮਾਣੋ ਇਸ ਨੁਕਤੇ ਦਾ ਤੇ ਗੀਤ ਦਾ ਆਨੰਦ। ਸਾਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ।